ਐਂਡ ਆਰਡਰ ਦਾ ਕੀ ਹਾਲਾਤ ਹੈਗੇ ਪੰਜਾਬ 'ਚ, ਇਹ ਲੋਕਾਂ ਨੂੰ ਪੁੱਛ ਲਓ, ਜਿੱਥੇ ਦਿਨ ਦਿਹਾੜੇ ਕਤਲ ਹੋ ਰਹੇ, ਭਾਵੇਂ ਕੋਈ ਦੁਕਾਨਦਾਰ ਹੋਏ, ਭਾਵੇਂ ਕੋਈ ਆਮ ਇਨਸਾਨ ਜਾਂ ਘਰੇ ਬੈਠਾ ਕੋਈ ਨੌਜਵਾਨ ਹੋਏ, ਕੁਝ ਪਤਾ ਨਹੀਂ ਕੌਣ ਆ ਕੇ ਗੋਲੀ ਹੈ ਕਿ ਭਗਵੰਤ ਮਾਨ ਕੀ ਖਾ ਪੀ ਕੇ ਸੁੱਤਾ ਰਿਹਾ ਹੁੰਦਾ ਹੈ। ਸਾਨੂੰ ਆ ਵੀ ਪਤਾ ਹੈ ਕਿ ਕਾਂਗਰਸ ਸਰਕਾਰ ਦੇ ਗੰਭੀਰ ਚੀਜ਼ ਹੈ ਜੀ ਕਿ ਜਿਹੜਾ ਚੌ ਵਰਨਾ ਕੋ ਸਾਂਝਾ, ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਹੁੰਦੀ ਹੈ, ਮਨੁੱਖਤਾ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਏ, ਇਹੋ ਜਿਹੇ ਪਾਵਨ ਸਥਾਨ ਦੇ ਵਿੱਚ ਜੇ ਧਮਕੀਆਂ ਆਉਣ ਕਿ ਇਸ ਸਥਾਨ ਨੂੰ ਉਡਾ ਦਿੱਤਾ ਜਾਊਗਾ, ਮੈਨੂੰ ਇਸ ਗੱਲ ਦਾ ਦੁੱਖ ਵੀ ਹੈ ਤੇ ਸ਼ੌਕ ਵੀ ਹੈਗਾ ਕਿ ਨਾ ਸੂਬੇ ਦੀ ਸਰਕਾਰ ਤੇ ਨਾ ਹੀ ਕੇਂਦਰ ਦੀ ਸਰਕਾਰ, ਹੁਣ 4 ਦਿਨ ਲਗਾਤਾਰ ਧਮਕੀਆਂ ਆ ਰਹੀਆਂ ਨੇ, ਲੇਕਿਨ ਨਾ ਉੱਥੇ ਪੁਲਿਸ ਦਾ ਪ੍ਰਸ਼ਾਸਨ, ਕੋਈ ਕਮਿਸ਼ਨਰ ਉੱਥੇ ਪਹੁੰਚਿਆ ਹੈ, ਨਾ ਮੁੱਖ ਮੰਤਰੀ ਨੇ ਇਹਦਾ ਕੋਈ ਜਾਇਜ਼ਾ। ਐਸਜੀਪੀਸੀ ਦੇ ਪ੍ਰਧਾਨ ਸਾਹਿਬ ਦਾ ਮੈਂ ਬਿਆਨ ਪੜ੍ਹ ਰਹੀ ਸੀ ਕਿ ਕਿਸੇ ਨੂੰ ਇਹਨੂੰ ਗੰਭੀਰਤਾ ਦਾ ਹੀ ਨਹੀਂ ਦਿੱਤਾ ਹੈ। ਲਾਅ ਐਂਡ ਆਰਡਰ ਦਾ ਕੀ ਹਾਲਾਤ ਹੈਗੇ ਪੰਜਾਬ 'ਚ, ਇਹ ਲੋਕਾਂ ਨੂੰ ਪੁੱਛ ਲਓ, ਜਿੱਥੇ ਦਿਨ ਦਿਹਾੜੇ ਕਤਲ ਹੋ ਰਹੇ ਨੇ, ਚੋਰੀਆਂ, ਚਕੈਰੀਆਂ ਆਮ ਚੀਜ਼, ਨਸ਼ੇ ਆਮ ਵਿਕ ਰਹੇ ਨੇ। ਸੋ ਇਹ ਪੰਜਾਬ ਦੇ ਹਾਲਤ ਇਹੋ, ਭਾਵੇਂ ਕੋਈ ਵਪਾਰੀ ਹੋਏ, ਭਾਵੇਂ ਕੋਈ ਦੁਕਾਨਦਾਰ ਹੋਏ, ਭਾਵੇਂ ਕੋਈ ਆਮ ਇਨਸਾਨ ਜਾਂ ਘਰੇ ਬੈਠਾ ਕੋਈ ਨੌਜਵਾਨ ਹੋਏ, ਕੁਝ ਪਤਾ ਨਹੀਂ ਕੌਣ ਆ ਕੇ ਗੋਲੀਆਂ ਨਾਲ ਉਡਾ ਜਾਊਗਾ। ਲੇਕਿਨ ਇਹ ਸਿਫਤੀ ਦਾ ਘਰ ਜਿੱਥੇ ਸਾਰੀ ਦੁਨੀਆ ਆ ਕੇ ਨਤਮਸਤਕ ਹੁੰਦੀ ਹੈ, ਹੁਣ ਸਰਕਾਰ ਦੀ ਨਾਕਾਮੀਆਂ ਕਰਕੇ ਲੋਕਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ, ਸ਼ਰੇਆਮ ਧਮਕੀਆਂ ਈਮੇਲ ਦੇ ਰਾਹੀਂ। ਹੁਣ ਸਾਈਬਰ ਕ੍ਰਾਈਮ ਸੁੱਤਾ ਪਿਆ ਹੈਗਾ? ਜੇ ਇਹੋ ਜਿਹੀ ਚੀਜ਼ ਦੀ ਕੰਪਲੇਂਟ ਕੀਤੀ ਗਈ ਹੈ, ਪੁਲਿਸ ਕੀ ਕਰ ਰਹੀ ਹੈ? ਕਿ ਕੁਝ ਉੱਥੇ ਹਾਦਸਾ ਹੋਏ, ਪੰਜਾਬ ਦੇ ਹਾਲਾਤ ਵਿਗੜਨ ਤਾਂ ਸਰਕਾਰ ਹਰਕਤ ਵਿੱਚ ਆਊਗੀ? ਸੋ ਮੈਨੂੰ ਹੈਰਾਨੀ ਹੈ ਕਿ ਭਗਵੰਤ ਮਾਨ ਕੀ ਖਾ ਪੀ ਕੇ ਸੁੱਤਾ ਰਿਹਾ ਹੁੰਦਾ ਹੈ। ਸਾਨੂੰ ਆ ਵੀ ਪਤਾ ਹੈ ਕਿ ਕਾਂਗਰਸ ਸਰਕਾਰ ਦੇ ਦਿਨਾਂ 'ਚ ਕਿਵੇਂ ਇੱਕ ਬੰਦੇ ਨੇ ਦਰਬਾਰ ਸਾਹਿਬ ਦੇ ਪਾਵਨ ਸਥਾਨ 'ਚ, ਜਿੱਥੇ ਗੁਰੂ ਸਾਹਿਬ ਆਪ ਬਿਰਾਜਮਾਨ ਸੀ, ਉਹ ਜੰਗਲਾਤ ਦੇ ਉੱਤੇ ਟੱਪ ਕੇ ਉੱਥੇ ਪਹੁੰਚ ਗਿਆ ਸੀਗਾ ਤੇ ਪਤਾ ਕਰਨ ਦੇ ਬਜਾਏ ਕਿ ਵੀ ਇਹੋ ਜਿਹੀ ਜੁਰਅਤ ਕਿਹਦੀ ਹੋਈ ਸੀ, ਇਹਦਾ ਕਿਹਦੇ ਪਿੱਛੋਂ ਹੱਥ ਹੈ, ਤੇ ਕਾਂਗਰਸ ਦੀ ਸਰਕਾਰ ਨੇ 2 ਦਿਨਾਂ 'ਚ ਉਹਦਾ ਸੰਸਕਾਰ ਕਰਾ ਕੇ ਸਾਰੇ ਸਬੂਤ ਮਿਟਾਤੇ। ਤੇ ਹੁਣ ਈਮੇਲ ਕੌਣ ਭੇਜ ਰਿਹਾ, ਕਿੱਥੋਂ ਆ ਰਹੇ, 4 ਦਿਨ ਲਗਾਤਾਰ ਆ ਰਹੇ ਨੇ, ਧਮਕੀਆਂ ਆ ਰਹੀਆਂ ਨੇ, ਇਹਦੀ ਮਨਸ਼ਾ ਕੀ ਹੈ ਇਹਦੇ ਪਿੱਛੋਂ? ਪੰਜਾਬ ਦੇ ਹਾਲਾਤ ਅੱਗੇ ਹੀ ਬਹੁਤ ਨਾਜ਼ੁਕ ਹੈਗੇ। ਬਾੜ੍ਹ ਦੇ ਨਾਲ ਕਿਸਾਨਾਂ ਦੀ ਫਸਲਾਂ ਡੁੱਬ ਰਹੀਆਂ ਨੇ, ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਤੋਂ ਠੱਪ ਹੋ ਗਿਆ ਹੈ। ਹਰ ਦਿਨ ਸਰਕਾਰ 150 ਕਰੋੜ ਰੁਪਏ ਦਾ ਕਰਜ਼ਾ ਚੜ੍ਹਾ ਕੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦਾ ਗਲਾ ਘੋਟ ਰਹੀ ਹੈ। ਤੇ ਹੁਣ ਸਾਡੇ ਪਾਵਨ ਦਰਬਾਰ ਸਾਹਿਬ ਦੇ ਉੱਤੇ ਜੇ ਕੁਝ ਹੋ ਗਿਆ ਤਾਂ ਮੈਨੂੰ ਨਹੀਂ ਲੱਗਦਾ ਕੋਈ ਸਿੱਖ ਬਰਦਾਸ਼ਤ ਕਰ ਸਕੂਗਾ। ਮੈਂ ਕੇਂਦਰ ਦੇ ਪ੍ਰਧਾਨ ਮੰਤਰੀ ਨੂੰ ਵੀ ਬੇਨਤੀ ਕਰਦੀ ਹਾਂ, ਸੁੱਤੇ ਹੋਏ ਭਗਵੰਤ ਮਾਨ ਨੂੰ ਤੇ ਦਿੱਲੀ ਦੇ ਜਿਹੜੇ ਜ਼ਮਾਨਤੀ ਲੁਟੇਰੇ ਠੱਗ ਆ ਕੇ ਇੱਥੇ ਰਾਜ ਕਰ ਰਹੇ ਨੇ, ਕੇਜਰੀਵਾਲ ਤੇ ਉਹਦੀ ਟੋਲੀ ਨੂੰ ਵੀ ਮੈਂ ਕਹਿੰਦੀ ਹਾਂ ਕਿ ਕਮ ਤੋਂ ਘੱਟ ਤੋਂ ਘੱਟ ਦਰਬਾਰ ਸਾਹਿਬ ਦੇ ਉੱਤੇ ਜਿਹੜੇ ਥ੍ਰੈਟ ਆ ਰਹੇ ਨੇ, ਉਹਨਾਂ ਨੂੰ ਤਾਂ ਗੰਭੀਰਤਾ ਨਾਲ ਲੈ ਕੇ ਕਾਰਵਾਈ ਕਰੋ, ਹਰਕਤ 'ਚ ਆਓ। ਜੇ ਲੋਕਾਂ ਨੂੰ ਨਹੀਂ ਬਚਾ ਸਕਦੇ, ਸਾਡੇ ਧਾਰਮਿਕ ਸਥਾਨ ਨੂੰ ਬਚਾਉਣ ਵਾਸਤੇ ਤਾਂ ਆਪਣੀ ਕੰਮ ਕਰੋ। ਤੁਹਾਡਾ।